ਇਸ ਦਰਬਾਰ ਦੇ ਗੱਦੀ ਨਸ਼ੀਨ ਜੋ ਮੁਰਸ਼ਿਦਾਂ ਨੇ ਨਾਮ ਦਿੱਤਾ ਬਾਬਾ ਬੋਹੜ ਸ਼ਾਹ ਕਾਦਰੀ, ਸਮੂਹ ਇਲਾਕਾ ਨਿਵਾਸੀਆਂ ਨੂੰ ਬੜੀ ਜਾਣ ਕੇ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਮੰਨੇ ਵਾਲੀ ਸਰਕਾਰ ਦਾ ਸਾਲਾਨਾ ਉਰਸ ਮੁਬਾਰਕ 21 ਜੂਨ ਦਿਨ ਸ਼ੁੱਕਰਵਾਰ ਨੂੰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਹਾ ਹੈ। ਇਸ ਮੇਲੇ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚ ਰਹੀਆਂ ਹਨ। ਸੰਤ ਜਨ ਆਪਣੀਆਂ ਸੰਗਤਾਂ ਸਮੇਤ ਪਹੁੰਚ ਰਹੇ ਹਨ। ਸੁਬਹ ਤੋਂ ਲੈ ਕੇ ਰਾਤ ਤੱਕ ਬਾਬਾ ਜੀ ਦਾ ਅਤੁੱਟ ਲੰਗਰ ਵਰਤਾਇਆ ਜਾਂਦਾ, ਠੰਡੇ ਪਾਣੀ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਔਰ ਰਾਤ ਨੂੰ ਬਾਬਾ ਜੀ ਦੀ ਸੂਫੀਆਨਾ ਮਹਿਫਲ ਹੋਏਗੀ, ਜੋ ਕਿ ਮਿਹਰ ਅਲੀ ਪਿੰਡ ਮੰਨਣਾ ਵਾਲੇ ਆਪਣਾ ਸੂਫੀਆਨਾ ਕਲਾਮ ਪੇਸ਼ ਕਰਨਗੇ ਜੀ। ਸੋ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਧੰਨ ਧੰਨ ਬਾਬਾ ਮੰਨੇ ਵਾਲੀ ਸਰਕਾਰ ਪਿੰਡ ਫਤਾਹਪੁਰ ਸ਼ਰੀਫ ਵਿਖੇ ਸਭ ਸੰਗਤਾਂ ਹਾਜ਼ਰੀ ਭਰ ਕੇ ਬਾਬਾ ਜੀ ਦੇ ਮੇਲੇ ਚੋਂ ਖੁਸ਼ੀਆਂ ਪ੍ਰਾਪਤ ਕਰੋ ਔਰ ਲਾਭ ਉਠਾਓ। ਜੀ ਆਇਆਂ ਜੀ ਸਾਰੀਆਂ ਸੰਗਤਾਂ ਨੂੰ। ਧੰਨ ਧੰਨ ਬਾਬਾ ਮੰਨੇ ਵਾਲੀ ਸਰਕਾਰ, ਪੀਰ ਬਾਬਾ ਮਹਿਦੀ ਸ਼ਾਹ ਸਰਕਾਰ ਕਾਦਰੀ ਆਈਆਂ ਹੋਈਆਂ ਸੰਗਤਾਂ ਦੀਆਂ ਹਾਜ਼ਰੀਆਂ ਲੇਖੇ ਲਾਉਣ, ਸਭ ਦੀਆਂ ਝੋਲੀਆਂ 'ਚ ਖੈਰਾਂ ਪਾਉਣ, ਸਰਬੱਤ ਦਾ ਭਲਾ ਹੋਵੇ ਜੀ।